ਆਗੈ ਵਸਨ ਸੁਹੇਲਾ। ਔਦ ਕਟੈ ਦਿਨ ਸੋ ਰਹਿਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਇਹੋ ਸੰਸਾਰ ਵਿਕਾਰ ਸੰਸੇ ਮੈਂ, ਤਰਿਓ ਬ੍ਰਹਮ ਗਿਆਨੀ। ਜਿਸੈ ਜਗਾਏ ਪਿਆਵੈ ਇਹੋ ਰਸ, ਅਕਥ ਕਥਾ ਤਿਨ ਜਾਣੀ। ਜਾਂ ਕੋ ਆਏ ਸੋਈ ਵਿਹਾਜੋ, ਹਰ ਗੁਰ ਤੇ ਮਨੈ ਵਸੇਰਾ। ਨਿਜ ਕਰ ਮੈਲ ਪਾਵੋ ਸੁਖ ਸਹਿਜੇ, ਬੌਰ ਨਾ ਹੋਏ ਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ, ਸ਼ਰਦਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਥੂਰੇ। ਹੋ ਜਾਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ, ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਤੂਰ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਤੂਰ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ,
ਜਾਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ, ਹੋ ਜਾਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ।
ਸਾਰੇ ਬੀਬੇ ਰਾਣੇ। ਹੋ ਜਾਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ।
ਸਾਰੀ ਸੰਗਤ ਹਾਂ ਧੂੜ ਸਾਧੂਆਂ ਦੀ, ਧੂੜੀ ਸਾਧੂਆਂ, ਓ ਧੂੜ ਸਾਧੂਆਂ ਦੀ ਜਿੰਦੇ ਧੂੜ ਸਾਧੂਆਂ ਦੀ।
ਓ ਧੂੜ ਸਾਧੂਆਂ ਦੀ, ਓ ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ, ਓ ਧੂੜ ਸਾਧੂਆਂ ਦੀ। ਓ ਧੂੜ ਸਾਧੂਆਂ ਦੀ, ਓ ਧੂੜ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਧੂੜ ਹੋ ਜਾਨੀ ਜਿੰਦੇ, ਤੂੰ ਤਾਂ ਧੂੜ ਸਾਧੂਆਂ ਦੀ।
ਓ ਹੋ ਜਾਨੀ ਜਿੰਦੇ ਤੂੰ ਤਾਂ ਦੂਰ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਦੂਰ ਸਾਧੂਆਂ ਦੀ।
ਹੋ ਜਾਨੀ ਜਿੰਦੇ,
ਹੋ ਜਾਨੀ ਜਿੰਦੇ ਤੂੰ ਤਾਂ ਦੂਰ ਸਾਧੂਆਂ ਦੀ।
ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ,
ਪੂਰੇ
ਨਾਨਕ ਦਾਸ ਜੇ ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ।
ਪੂਰੇ।
ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰਬਾਰ ਵਿੱਚ ਪੁੱਜੀ ਗੁਰੂ ਕੀ ਸੰਗਤ ਫਤਿਹ ਦੀ ਸਾਂਝ ਪਾਈ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪਿਆਰਿਓ, ਅੱਜ ਸੰਤ ਮਹਾਰਾਜ ਜੀ ਦੀ ਮਿੱਠੀ ਯਾਦ ਵਿੱਚ ਆਪਾਂ ਸਾਰੇ ਇਕੱਤਰ ਹੋਏ ਹਾਂ। ਅੰਮ੍ਰਿਤ ਵੇਲੇ ਤੋਂ ਕਈ ਕਈ ਦਿਨਾਂ ਤੋਂ ਮਹਾਰਾਜ ਜੀ ਦੀ ਮਿੱਠੀ ਯਾਦ ਵਿੱਚ ਅਖੰਡ ਜਾਪ ਸਾਡੇ ਅਤੀ ਸਤਿਕਾਰਯੋਗ ਬਾਬਾ ਮੋਹਨ ਸਿੰਘ ਜੀ, ਬਾਬਾ ਮਣੀ ਸਿੰਘ ਜੀ, ਹੋਰ ਸਾਰੇ ਵਿਹੰਗਮ ਬਾਬਾ ਜੀ ਦਾ ਖਿੜਿਆ ਬਗੀਚਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸਤਿਗੁਰੂ ਦੇ ਮਹਾਂਪੁਰਖਾਂ ਦੀ ਮਿੱਠੀ ਯਾਦ ਸ਼ਰਧਾ ਤੇ ਭਾਵਨਾ ਸਾਰੀਆਂ ਸੰਗਤਾਂ ਮਨਾ ਰਹੀਆਂ ਨੇ। ਮੇਰੇ ਪ੍ਰੀਤਮ ਪਿਆਰੇ ਸੰਤ ਬਾਬਾ ਮਾਨ ਸਿੰਘ ਜੀ, ਅੱਜ ਉਹਨਾਂ ਦਾ ਪਿਆਰ ਸਾਡੇ ਦਿਲਾਂ ਵਿੱਚ ਠਾਠਾਂ ਮਾਰਦਾ ਹੈ। ਕਿੰਨਾ ਪਿਆਰ ਮਹਾਂਪੁਰਖਾਂ ਨੇ ਵੰਡਿਆ, ਲਸਾਨੀ ਮਿਸਾਲ ਹੈ। ਸਾਰੇ ਮਹਾਂਪੁਰਖ ਬੈਠੇ ਆ ਜਿਨ੍ਹਾਂ ਨੇ ਰੱਜ ਰੱਜ ਕੇ ਸੰਗਤ ਕੀਤੀ। ਸਾਰੇ ਬਾਬਾ ਜੀ ਦੇ ਨਾਲ ਚੱਲਣ ਵਾਲੇ ਵਿਹੰਗਮ ਬੈਠੇ ਆ ਜਿਨ੍ਹਾਂ ਨੂੰ ਮਹਾਂਪੁਰਖ ਬੜਾ ਪਿਆਰ ਕਰਦੇ ਸਨ। ਅੱਜ ਉਹ ਸਮਾਂ ਯਾਦ ਆਉਂਦਾ ਹੈ। ਸਾਦੀ ਜਿਹੀ ਰਹਿਣੀ ਨੇ ਮੋਹ ਲਿਆ ਕਿਵੇਂ ਜਵਾਨਾ ਸਾਰਾ, ਸਾਦਾ ਜੀਵਨ, ਖਿੱਚ ਪਵੇ ਅਨੋਖੀ ਜਈ। ਉਹਨਾਂ ਦੇ ਚਿਹਰੇ 'ਚ ਐਸੀ ਅਨੋਖੀ ਖਿੱਚ ਸੀ, ਲੱਗਦਾ ਇਹ ਸਭਨਾਂ ਨੂੰ ਪਿਆਰਾ। ਉਹ ਭਲੇ ਦਿਹਾੜੇ ਸੀ ਜੇ ਨਾਲ ਬੀਤ ਗਏ ਤੇਰੇ, ਧੰਨ ਧੰਨ ਨੈਣ ਉਹ ਜਿਨ੍ਹਾਂ ਨੇ ਕਰੇ ਦੀਦਾਰੇ ਤੇਰੇ। ਬਾਬਾ ਜੀ ਨੇ ਅੱਖਾਂ ਧੰਨ ਬਾਬੇ ਮਾਨ ਸਿੰਘ ਮਹਾਂਪੁਰਖਾਂ ਦੀਆਂ, ਜਿਨ੍ਹਾਂ ਨੇ ਰੱਬ ਬਾਬੇ ਰਾੜੇ ਵਾਲੇ ਦੇ ਦਰਸ਼ਨ ਕੀਤੇ। ਬੋਲੋ ਸਤਨਾਮ ਸ਼੍ਰੀ
ਸ਼੍ਰੀ ਵਾਹਿਗੁਰੂ।
ਬਾਬੇ ਮੋਹਨ ਸਿੰਘ ਨੇ ਉਸ ਰੱਬ ਦੇ ਦਰਸ਼ਨ ਕੀਤੇ। ਉਹ ਨੈਣ ਵੀ ਧੰਨ, ਉਹ ਸਰੀਰ ਵੀ ਪਵਿੱਤਰ।
ਉਹਨਾਂ ਦਾ ਹਿਰਦਾ ਪਵਿੱਤਰ ਹੋ ਜਾਂਦਾ ਪੂਰਨ ਮਹਾਂਪੁਰਖਾਂ ਦੀ ਸੰਗਤ ਕਰਕੇ, ਜਿਹੜੇ ਆਪ ਰੱਬ ਨਾਲ ਜੁੜੇ ਅਤੇ ਸਾਨੂੰ ਰੱਬ ਨਾਲ ਜੋੜਦੇ ਆ। ਮਹਾਂਪੁਰਖਾਂ ਦਾ ਹਰ ਕਣ ਕਣ, ਹਰ ਸਵਾਸ ਸਵਾਸ ਮਿੱਠੀ ਯਾਦ ਵਿੱਚ, ਉਹਨਾਂ ਦੇ ਪਿਆਰ ਵਿੱਚ ਬਾਬਾ ਜੀ ਬੋਲਦੇ ਰਹਿੰਦੇ, ਆਮ ਦੀਵਾਨਾਂ ਵਿੱਚ ਵੀ। ਹੁਣੇ ਬਾਬਾ ਮੋਹਨ ਸਿੰਘ ਜੀ ਗੱਲ ਕਰਕੇ ਗਏ ਆ ਬਾਰਨ ਵਾਲੇ, ਇਹ ਯਾਦ ਕੇਵਲ ਸਾਲ ਬਾਅਦ ਨਹੀਂ, ਹਰ ਦੀਵਾਨ ਵਿੱਚ ਮਹਾਂਪੁਰਖ ਜ਼ਿਕਰ ਕਰਿਆ ਕਰਦੇ ਸਨ। ਜਿੱਥੇ ਮਹਾਂਪੁਰਖਾਂ ਦਾ ਦੀਵਾਨ ਹੋਣਾ, ਹਮੇਸ਼ਾ ਆਪਣੇ ਪ੍ਰੀਤਮ ਪਿਆਰੇ ਨੂੰ ਹਿਰਦੇ 'ਚ ਛੁਪਾ ਕੇ ਰੱਖਦੇ ਸਨ। ਜੇ ਦਿਲ ਵਿੱਚ ਖਿੱਚ ਹੋਵੇ ਨਾ, ਪਿਆਰ ਹੋਵੇ, ਉਹ ਕਿਤੇ ਦੂਰ ਨਹੀਂ ਹੈ। ਦਿਲ ਵਿੱਚ ਹੋਵੇ ਤਾਂ, ਜੇ ਦਿਲ ਵਿੱਚ ਹੋਵੇ ਤਾਂ ਪਿਆਰੇ ਮਿਲਦੇ ਨੇ। ਦਿਲ ਵਿੱਚ ਹੋਵੇ ਪਿਆਰੇ ਮਿਲਦੇ ਨੇ।
ਜੇ ਦਿਲ ਵਿੱਚ ਹੋਵੇ ਤਾਂ ਪਿਆਰੇ ਮਿਲਦੇ ਨੇ। ਦਿਲ ਵਿੱਚ ਹੋਵੇ ਤਾਂ ਪਿਆਰੇ ਮਿਲਦੇ ਨੇ।
ਜੇ ਦਿਲ ਵਿੱਚ ਹੋਵੇ,
ਦਿਲ ਵਿੱਚ ਹੋਵੇ ਤਾਂ ਪਿਆਰੇ ਮਿਲਦੇ ਨੇ।
ਨੀਤ ਜੇ ਹੋਵੇ ਸਾਫ਼, ਨੀਤ ਜੇ ਹੋਵੇ ਸਾਫ਼ ਸੁਹਾਰੇ ਮਿਲਦੇ ਨੇ। ਨੀਤ ਜੇ ਹੋਵੇ ਸਾਫ਼ ਸਹਾਰੇ ਮਿਲਦੇ ਨੇ।
ਉਹ ਨੀਤ ਜੇ ਹੋਵੇ ਸਾਫ਼ ਸਹਾਰੇ ਮਿਲਦੇ ਨੇ। ਨੀਤ ਜੇ ਹੋਵੇ ਸਾਫ਼ ਸਹਾਰੇ ਮਿਲਦੇ ਨੇ। ਨੀਤ ਜੇ ਹੋਵੇ ਸਾਫ਼ ਸਹਾਰੇ ਮਿਲਦੇ ਨੇ।
ਬੋਲ ਬਾਲਾ ਗਏ ਕੂੜ ਦਾ ਭਾਵੇਂ ਹਰ ਪਾਸੇ, ਬੋਲ ਬਾਲਾ ਗਏ ਕੂੜ ਦਾ ਭਾਵੇਂ ਹਰ ਪਾਸੇ।
ਬੋਲ ਬਾਲਾ ਹੈ ਝੂਠ ਦਾ ਭਾਵੇਂ ਹਰ ਪਾਸੇ। ਬੋਲ ਬਾਲਾ ਹੈ ਝੂਠ ਦਾ ਭਾਵੇਂ ਹਰ ਪਾਸੇ। ਭਾਵੇਂ ਹਰ ਪਾਸੇ। ਬੋਲ ਬਾਲਾ ਹੈ ਝੂਠ ਦਾ ਭਾਵੇਂ ਹਰ ਪਾਸੇ।
ਸੱਚ ਦੀ ਪਾਵੋ ਬਾਤ, ਸੱਚ ਦੀ ਪਾਵੋ ਬਾਤ ਹੁੰਗਾਰੇ ਮਿਲਦੇ ਨੇ। ਸੱਚ ਦੀ ਪਾਵੋ ਹੰਗਾਰੇ ਮਿਲਦੇ ਨੇ।
ਜੀ ਸੱਚ ਦੀ ਪਾਵੋ ਬਾਤ ਹੰਗਾਰੇ ਮਿਲਦੇ ਨੇ।
ਸੱਚ ਦੀ ਪਾਵੋ,
ਸੱਚ ਦੀ ਪਾਵੋ ਬਾਤ ਹੰਗਾਰੇ ਮਿਲਦੇ ਨੇ।
ਸੱਚ ਦੀ ਪਾਵੋ।
ਸੱਚ ਦੀ ਪਾਵੋ ਬਾਤ ਹੰਗਾਰੇ ਮਿਲਦੇ ਨੇ, ਸੱਚ ਦੀ ਪਾਵੋ ਬਾਤ ਹੁੰਗਾਰੇ ਮਿਲਦੇ ਨੇ।
ਹਰ ਪਲ ਐਸੇ ਜੀਓ ਕੇ ਧਰਤੀ ਮਾਣ ਕਰੇ, ਹਰ ਪਲ ਐਸੇ ਜੀਓ ਕੇ ਧਰਤੀ ਮਾਣ ਕਰੇ।
ਹਰ ਪਲ ਐਸੇ ਜੀਓ ਤੇ ਧਰਤੀ ਮਾਣ ਕਰੇ, ਹਰ ਪਲ ਐਸੇ ਜੀਓ ਤੇ ਧਰਤੀ ਮਾਣ ਕਰੇ।
ਹਰ ਪਲ ਐਸੇ
ਜੀਓ ਤੇ ਧਰਤੀ ਮਾਣ ਕਰੇ, ਹਰ ਪਲ ਐਸੇ ਜੀਓ ਤੇ ਧਰਤੀ ਮਾਣ ਕਰੇ।
ਜੀ ਜਾਣ ਵੇਲੇ ਕਦ ਸਾਂ, ਜਾਣ ਵੇਲੇ ਕਦ ਸਾਂ ਉਧਾਰੇ ਮਿਲਦੇ ਨੇ, ਦਿਲ ਵਿੱਚ ਹੋਵੇ ਤਾਂ ਪਿਆਰੇ ਮਿਲਦੇ ਨੇ। ਜੇ ਦਿਲ ਵਿੱਚ ਹੋਵੇ
ਤਾਂ ਪਿਆਰੇ ਮਿਲਦੇ ਨੇ।
ਹਾਂਜੀ, ਦਿਲ ਵਿੱਚ ਹੋਵੇ ਤਾਂ
ਪਿਆਰੇ ਮਿਲਦੇ ਨੇ। ਦਿਲ ਵਿੱਚ ਹੋਵੇ ਤਾਂ ਪਿਆਰੇ ਮਿਲਦੇ ਨੇ। ਦਿਲ ਵਿੱਚ ਹੋਵੇ ਤਾਂ ਪਿਆਰੇ ਮਿਲਦੇ ਨੇ।
ਉਹ ਸੱਚ ਦਾ ਚੰਦਰਮਾ ਆਲਵਾਲ ਦੀ ਧਰਤੀ ਤੇ ਆਪਣੇ ਆਪ ਨੂੰ ਪ੍ਰਕਾਸ਼ਮਾਨ ਕੀਤਾ। ਸਾਰੇ ਦੁਨੀਆ ਵਿੱਚ ਪ੍ਰਕਾਸ਼ ਵੰਡ ਕੇ, ਨਾਮ ਦੀ ਮਹਿਕ ਵੰਡ ਕੇ, ਬਾਜੇ ਦੀਆਂ ਮਿੱਠੀਆਂ ਧੁਨਾਂ ਨਾਲ ਸਾਨੂੰ ਕੀਲਿਆ। ਜਿਨ੍ਹਾਂ ਜਿਨ੍ਹਾਂ ਪ੍ਰੇਮੀਆਂ ਨੇ ਸੰਤ ਮਹਾਰਾਜ ਜੀ ਦਾ ਕੀਰਤਨ ਸੁਣਿਆ, ਮੌਨ ਮੁਗਧ ਹੋ ਜਾਂਦੇ ਸੰਤ ਮਹਾਰਾਜ ਜੀ ਦੀ ਬਾਜੇ ਦੀ ਆਵਾਜ਼ ਤੁਹਾਨੂੰ ਸੁਣ ਕੇ। ਦੁਆਪਰ ਯੁੱਗ ਵਿੱਚ ਵੱਜੀ ਸੀ ਭਗਵਾਨ ਕ੍ਰਿਸ਼ਨ ਜੀ ਦੀ ਬੰਸਰੀ। ਰੀਝ ਗਈ ਬਨ ਕੀ ਸਭ ਕੁੰਜਨ ਜਿਉ ਮੁਰਲੀ ਨੰਦ ਲਾਲ ਵਜਾਈ। ਉਹ ਸੱਚ ਦਾ ਚੰਦਰਮਾ ਲੰਡਨ ਦੀ ਧਰਤੀ ਵਿੱਚ ਯੂਕੇ ਜਾ ਛਿਪਿਆ। ਸੰਤ ਮਹਾਰਾਜ ਸਰੀਰ ਆਇਆ, ਸਾਰੀਆਂ ਸੰਗਤਾਂ ਬਬੌਰ ਸਾਹਿਬ ਲੈ ਕੇ ਜਿਵੇਂ ਆਪਣੇ ਪ੍ਰੀਤਮ ਪਿਆਰੇ ਨੂੰ ਭੇਵੇ ਵਾਲੇ ਮਹਾਂਪੁਰਖਾਂ ਨੂੰ ਆਪਾਂ ਵਧਾਉਗੀ ਦੇ ਕੇ ਆਏ ਸਾਂ। ਅੱਜ ਉਹ ਸਮਾਂ ਯਾਦ ਆਉਂਦਾ ਜਦੋਂ ਮਹਾਂਪੁਰਖ ਰਾੜੇ ਵਾਲੇ ਮਹਾਰਾਜ ਜੀ ਦਾ ਸ੍ਰੀ ਜਲ ਪ੍ਰਵਾਹ, ਸੰਗਤਾਂ ਵਾਪਸ ਆਈਆਂ ਰਾੜਾ ਸਾਹਿਬ। ਜਿਹੜੀ ਦੇਹੀ ਮੱਖਣਾ ਦੇ ਨਾਲ ਪਾਲੀ ਮੱਛੀਆਂ ਹਵਾਲੇ, ਜਿਹੜੀ ਦੇਹੀ ਮੱਖਣਾ ਦੇ ਨਾਲ ਪਾਲੀ ਮੱਛੀਆਂ ਹਵਾਲੇ ਛੱਡਤੀ।
ਜਿਹੜੀ ਦੇਹੀ ਮੱਖਣਾ ਦੇ ਨਾਲ ਪਾਲੀ
ਮੱਛੀਆਂ ਹਵਾਲੇ
ਛੱਡਤੀ, ਜਿਹੜੀ ਦੇਹੀ ਮੱਖਣਾ ਨਾਲ ਪਾਲੀ
ਮੱਛੀਆਂ ਹਵਾਲੇ
ਛੱਡਤੀ।
ਜੀ ਮੱਛੀਆਂ ਗਵਾਲੇ
ਕਰਦੀ ਤੇਰੀ ਦੇਹੀ ਮੱਛੀਆਂ ਦੇ ਨਾਲ ਪਾਲੀ ਮੱਛੀਆਂ ਵਾਲੇ ਕਰਦੀ।
ਅੱਜ ਦੀ ਦਾਨੀ ਖੜਾਵਾਂ ਵਾਲਾ ਪਿਆਰਾ ਸੰਗਤਾਂ ਨਿਹਾਲ ਕਰਦਾ। ਅੱਜ ਦੀ ਦਾਨੀ ਖੜਾਵਾਂ ਵਾਲਾ ਪਿਆਰ ਸੰਗਤਾਂ ਨਿਹਾਲ ਕਰਦਾ ਸੀ।
ਉਹ ਅੱਜ ਦੀ ਦਾਨੀ ਖੜਾਵਾਂ ਵਾਲਾ ਪਿਆਰਾ ਸੰਗਤਾਂ ਨਿਹਾਲ ਕਰਦਾ ਸੀ।
ਹਾਂ,
ਅੱਜ ਦੀ ਦਾਨੀ ਖੜਾਵਾਂ ਵਾਲਾ ਪਿਆਰਾ ਸੰਗਤਾਂ ਨਿਹਾਲ ਕਰਦਾ ਸੀ। ਸੰਗਤਾਂ ਨਿਹਾਲ ਕਰਦਾ ਸੀ। ਅੱਜ ਦੀ ਦਾਨੀ ਖੜਾਵਾਂ ਵਾਲਾ ਪਿਆਰਾ ਸੰਗਤਾਂ ਨਿਹਾਲ ਕਰਦਾ ਸੀ।
ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ
ਸ਼ਰਨਾ
ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ।
ਸੰਤ ਹਮਾਰਾ ਗਹਿਣਾ।
ਜੋ ਗੁਰੂ ਨਾਲ ਜੁੜਿਆ ਸ਼ਬਦ ਉਸ ਤੇ ਅਮਲ ਕਰਕੇ ਲਾਭ ਉਠਾਉਣਾ। ਜੋ ਮੈਂ ਆਪਣੇ ਕੋਲੋਂ ਕੋਈ ਐਸਾ ਲਫ਼ਜ਼ ਕਹਿ ਗਿਆ ਹੋਵਾਂ, ਹੋਈਆਂ ਭੁੱਲਾਂ ਮੈਂ ਆਪ ਜੀ ਦੇ ਜੋੜਿਆਂ ਵਿੱਚ ਖਲੋ ਕੇ, ਸਾਰੇ ਮਹਾਂਪੁਰਸ਼ਾਂ ਦੇ ਚਰਨਾਂ 'ਚ ਖਲੋ ਕੇ ਮਾਫੀ ਮੰਗਦਾ। ਸਤਿਗੁਰ ਕਿਰਪਾ ਕਰਨ, ਇਸ ਤਰ੍ਹਾਂ ਮੇਰੇ ਪਰ ਸਿਰ ਤੇ ਹੱਥ ਰੱਖਣ। ਸਾਰੇ ਮਹਾਂਪੁਰਖ, ਸਾਰੇ ਵਿਹੰਗਮ ਇਸੇ ਤਰ੍ਹਾਂ ਅਰਦਾਸ ਕਰਿਓ, ਇਸ ਲਈ ਚੱਲਦਾ ਰਹੇ, ਤੁਹਾਡੀ ਸੇਵਾ ਕਰਦੇ ਰਹੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੇਵੇ ਵਾਲੇ ਭੇਵੇ ਵਾਲੇ ਸਨ, ਉਹ ਆਨੰਦ ਜਿਹੜਾ ਵਰਤਾਉਂਦੇ ਸਨ, ਉਹ ਉਹੀ ਆਨੰਦ ਸੀ, ਆਪਾਂ ਨੇ ਅੱਖਾਂ ਨਾਲ ਤੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਤਿਕਾਰਯੋਗ ਮਹਾਂਪੁਰਖ Sant Baba Amrik Singh Ji Panj Bhania Wale, ਜਿਨ੍ਹਾਂ ਨੇ ਬੜੇ ਪਿਆਰ ਸਤਿਕਾਰ ਸ਼ਰਧਾ ਦੇ ਨਾਲ ਮਹਾਂਪੁਰਖਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਤਹਿ ਦਿਲੋਂ ਧੰਨਵਾਦੀ ਹਾਂ। 15 ਮਿੰਟ ਵਾਸਤੇ ਸੰਤ ਬਾਬਾ ਅਵਤਾਰ ਸਿੰਘ ਜੀ ਧੂਲਕੋਟ ਵਾਲੇ ਮਹਾਂਪੁਰਖਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਸੰਤ ਬਾਬਾ ਭੁਪਿੰਦਰ ਸਿੰਘ ਜੀ ਤੇ ਭੈਰੋਂ ਮਾਜਰੇ ਵਾਲੇ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ। ਸੰਤ ਬਾਬਾ ਮਣੀ ਸਿੰਘ ਜੀ ਮੋਇਆਂ ਦੀ ਮੰਡੀ ਵਾਲੇ, ਉਹਨਾਂ ਨੂੰ ਮੈਂ ਜੀ ਆਇਆਂ ਆਖਦਾ। ਹੋਰ ਬੇਅੰਤ ਮਹਾਂਪੁਰਖ ਸੰਤ ਬਾਬਾ ਅਮਰੀਕ ਸਿੰਘ ਜੀ ਬੋਹੜਪੁਰ ਝਨੇੜੀਆਂ ਵਾਲੇ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨੂੰ ਵੀ ਮੈਂ ਜੀ ਆਇਆਂ ਆਖਦਾ। ਤੇ 2 ਕੁ ਮਿੰਟ ਲਈ ਸਾਜ਼ ਕੱਸਦਿਆਂ ਨੂੰ ਗਿਆਨੀ ਸੁਖਦੇਵ ਸਿੰਘ ਜੀ 2 ਮਿੰਟ ਲਈ ਉਹ ਸੰਗਤਾਂ ਦੇ ਦਰਸ਼ਨ ਕਰਨਗੇ। ਗਿਆਨੀ ਸੁਖਦੇਵ ਸਿੰਘ ਜੀ।
ਜੋ ਜੋ ਕਥਾ ਸੁਨੈ ਹਰ ਕੀਰਤਨ, ਤਾ ਕੀ।